ਥੋੜ੍ਹੀ ਜਿਹੀ ਆਪਣੀ ਇਨਕਮ ਦੇ ਵਿੱਚ ਵਾਧਾ ਕਰਨ ਵਾਸਤੇ ਅਤੇ ਕੁਝ ਆੜ ਕਣਕ ਝੋਨੇ ਦੀ ਜਿਹੜਾ ਫਸਲੀ ਚੱਕਰ ਤੋਂ ਛੁਟਕਾਰਾ ਪਾਉਣ ਵਾਸਤੇ ਅਸੀਂ ਇਹਦੇ ਵੱਲੋਂ ਅਠਾਰਾਂ ਮਹੀਨੇ ਬਾਅਦ ਥੋੜ੍ਹਾ ਬਹੁਤਾ ਫਲ ਦੇਣਾ ਚਾਲੂ ਕਰਦਾ ਵਾ। ਤਕਰੀਬਨ ਕਮਾਈ ਜਿਹੜੀ ਇੱਕ ਏਕੜ ਦੀ ਜਿਹੜੀ ਸਹੀ ਤੌਰ 'ਤੇ ਆਪਾਂ ਜਾਣੇ ਜਾਈ ਛੇ ਤੋਂ ਸੱਤ ਲੱਖ ਰੁਪਈਆ ਏਕੜ ਦੀ ਹੋ ਜਾਂਦੀ ਹੈ।
ਤੁਸੀਂ ਦੇਖ ਰਹੇ ਹੋ Dainik Savera. ਅੱਜ ਅਸੀਂ ਇੱਕ ਉੱਘੇ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਕਣਕ ਝੋਨੇ ਦੀ ਫਸਲ ਤੋਂ ਛੁਟਕਾਰਾ ਪਾ ਕੇ ਡਰੈਗਨ ਦੀ ਖੇਤੀ ਕੀਤੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸਰਦਾਰ ਗੁਰਦੀਪ ਸਿੰਘ ਜੀ। ਗੁਰਦੀਪ ਸਿੰਘ ਜੀ, ਜਿਹੜਾ ਡਰੈਗਨ ਦੀ ਤੁਸੀਂ ਖੇਤੀ ਕੀਤੀ ਆ, ਇਹ ਤੁਹਾਨੂੰ ਪਹਿਲਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਹੋਇਆ ਕਿ ਆਪਾਂ ਡਰੈਗਨ ਦੀ ਖੇਤੀ ਕਰੀਏ ਚਾ- ਕਣਕ ਝੋਨੇ ਤੋਂ ਹਟ ਕੇ?
ਇਹ ਜੀ ਥੋੜ੍ਹੀ ਜਿਹੀ ਆਪਣੀ ਇਨਕਮ ਦੇ ਵਿੱਚ ਵਾਧਾ ਕਰਨ ਵਾਸਤੇ ਅਤੇ ਕੁਝ ਆੜ ਕਣਕ ਝੋਨੇ ਦੀ ਜਿਹੜਾ ਫਸਲੀ ਚੱਕਰ ਤੋਂ ਛੁਟਕਾਰਾ ਪਾਉਣ ਵਾਸਤੇ ਅਸੀਂ ਇਹਦੇ ਵੱਲੋਂ ਇਹ ਪਹਿਲਾਂ ਅਸੀਂ ਤਾਂ ਇਹਦਾ ਪਹਿਲਾਂ ਥੋੜ੍ਹਾ ਜਿਹਾ ਟਰਾਇਲ ਕੀਤਾ। ਤੁਸੀਂ ਦੇਖ ਕੇ ਆਏ ਹੋਗੇ ਜਿਹੜਾ ਘਰ ਲਾਗੇ ਪਹਿਲਾਂ ਦੋ ਸੌ ਪੌਦਾ ਲੱਗਾ ਆਪਣਾ, ਉੱਥੇ ਪਹਿਲਾਂ ਤਿੰਨ ਸਾਲ ਇੱਥੇ ਟਰਾਇਲ ਕੀਤਾ ਅਸੀਂ ਅਤੇ ਬਾਅਦ ਵਿੱਚ ਫਿਰ ਅਸੀਂ ਇਸ ਸਾਨੂੰ ਲਾਹੇਵੰਦ ਲੱਗੀ। ਉਹਦੇ ਨਾਲੋਂ ਮਤਲਬ ਵੀ ਜੇ ਦਸ ਏਕੜ ਵਾਲਾ ਵਾ ਕਣਕ ਝੋਨੇ ਵਾਲਾ ਕਿਸਾਨ ਅਤੇ ਇੱਕ ਦੇ ਬਰਾਬਰ ਅਸੀਂ ਹੈਗੇ ਹਾਂ, ਮਤਲਬ ਵੀ ਇਹ ਇੱਕ ਏਕੜ ਜਿਹੜਾ ਵਾ ਉਹਦੀ ਬਰਾਬਰੀ ਕਰਦਾ ਵਾ। ਅਤੇ ਕੁਝ ਫਿਰ ਅਸੀਂ ਆਪਣੀ ਇਨਕਮ ਨੂੰ ਵਧਾਉਣ ਵਧਾਉਣ ਵਾਸਤੇ ਹੀ ਕੁਝ ਡੇਢ ਏਕੜ ਦੇ ਵਿੱਚ ਹੁਣ ਅਸੀਂ ਆ ਤੁਸੀਂ ਵੇਖ ਸਕਦੇ ਹੋ ਜਿੰਨੀ ਵੀ ਕਵਰਿੰਗ ਕੀਤੀ ਦੂਰ ਤੱਕ, ਡੇਢ ਏਕੜ ਦੇ ਵਿੱਚ ਸਾਡਾ ਜਿਹੜੀ ਆ ਮਤਲਬ ਅਸੀਂ ਖੇਤੀ ਕਰ ਰਹੇ ਹਾਂ ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਹੁਣ ਇਹ ਲਗਭਗ ਡੇਢ ਦੋ ਸਾਲ ਦੇ ਕਰੀਬ ਜਿਹੜੀ ਇਹਦੀ ਆ ਹੋ ਚੁੱਕੀ ਆ ਇਸ ਪਲਾਂਟ ਦੀ।
ਇਹ
ਉਹ ਜਿਹੜੇ ਘਰ ਵਾਲੇ ਆ ਉਹ ਪੰਜ ਸਾਲ ਤੱਕ ਦੇ ਗਏ ਆ। ਬਾਕੀ ਇਹ ਵੀ ਲਾਹੇਵੰਦ ਖੇਤੀ ਤਾਂ ਹੀ ਅਸੀਂ ਇੰਨਾ ਰਿਸਕ ਲਿਆ ਵਾ ਵੀ ਜਿਹੜਾ ਡੇਢ ਏਕੜ ਦੇ ਕਰੀਬ ਅਸੀਂ ਇਹ ਚੀਜ਼ ਕੀਤੀ ਆ।
ਇਹ ਬੂਟਾ ਜਿਹੜਾ ਵਾ ਕਿੰਨੇ ਚਿਰ ਤੋਂ ਫਲ ਦੇਣਾ ਸ਼ੁਰੂ ਹੁੰਦਾ ਵਾ ਤੇ ਇਹ ਲਗਭਗ ਇੱਕ ਏਕੜ ਦੇ ਵਿੱਚੋਂ ਕਿੰਨੀ ਜਿਹੜੀ ਆ ਇਨਕਮ ਹੋ ਜਾਂਦੀ ਹੈ?
ਇਹਦੇ ਵੇਖੋ ਵੇਖੋ ਜੀ, ਇਹ ਵੀ ਮੌਸਮ 'ਤੇ ਨਿਰਭਰ ਕਰਦਾ ਵਾ। ਇਹਦਾ ਇੱਕ ਪੌਦਾ ਕਰੀਬ ਤਕਰੀਬਨ ਜੇ ਪਹਿਲੇ ਸਾਲ ਦੀ ਆਪਾਂ ਗੱਲ ਕਰਦੇ ਹਾਂ, ਪਹਿਲੇ ਸਾਲ 'ਤੇ ਇਹਦਾ ਕੁਝ ਨਹੀਂ, ਅਠਾਰਾਂ ਮਹੀਨੇ ਬਾਅਦ ਥੋੜ੍ਹਾ ਬਹੁਤਾ ਫਲ ਦੇਣਾ ਚਾਲੂ ਕਰਦਾ ਵਾ। ਤਕਰੀਬਨ ਤਿੰਨ ਕੁ ਸਾਲ ਦੇ ਕਰੀਬ ਜਿਹੜੀ ਇਹਦੀ ਆਪਾਂ ਕਮਰਸ਼ੀਅਲ ਤੌਰ 'ਤੇ ਹਾਰਵੈਸਟਿੰਗ ਕਰਦੇ ਹਾਂ, ਜਿਹੜੀ ਮਤਲਬ ਵੀ ਬਾਜ਼ਾਰ 'ਚ ਆਪਾਂ ਖੜਨ ਜੋਗੇ ਹੋ ਜਾਂਦੇ ਇਹਨੂੰ। ਤਿੰਨ ਸਾਲ ਦੇ ਕਰੀਬ ਉਹ ਮਤਲਬ ਵੀ ਪੌਦਾ ਜਿਹੜਾ ਵਾ ਇਹ ਪੂਰਾ ਤਿਆਰ ਹੋ ਜਾਂਦਾ।
ਜੇ ਗੱਲ ਕਰੀਏ ਇਨਕਮ ਦੀ ਤੇ ਕਿੰਨੀ ਕੁ ਇਨਕਮ?
ਇਨਕਮ ਇਹਦੀ ਕੋਈ ਜਿਸ ਤਰ੍ਹਾਂ ਇਹਦੀਆਂ ਇੱਕ ਤੜਾਈ ਨਹੀਂ ਹੋਣੀ, ਇਹਦੀਆਂ ਪੰਜ ਪੰਜ ਤੋਂ ਲੈ ਕੇ ਸੱਤ ਅੱਠ ਫਲੈਸ਼ਾਂ ਵੀ ਆਉਂਦੀਆਂ। ਜਿਉਂ-ਜਿਉਂ ਹਿਊਮਿਡਿਟੀ ਵੱਧਦੀ ਆ ਮੌਸਮ ਦੇ ਵਿੱਚ, ਗਰਮੀਆਂ ਦੇ ਵਿੱਚ, ਤਿਉਂ ਤਿਉਂ ਕੇਵਲ ਘੱਟ ਤੋਂ ਘੱਟ ਪੰਜ ਮਿਨੀਮਮ ਆਉਂਦੀਆਂ ਵਾ। ਅਤੇ ਤਕਰੀਬਨ ਕਮਾਈ ਜਿਹੜੀ ਇੱਕ ਏਕੜ ਦੀ ਜਿਹੜੀ ਸਹੀ ਤੌਰ 'ਤੇ ਆਪਾਂ ਜਾਣੇ ਜਾਈ ਛੇ ਤੋਂ ਸੱਤ ਲੱਖ ਰੁਪਈਆ ਏਕੜ ਦੀ ਹੋ ਜਾਂਦੀ ਆ।
ਜੇ ਆਪਾਂ ਗੱਲ ਕਰੀਏ ਤੇ ਪੌਦੇ ਇਹ ਕਿੱਥੋਂ ਲਿਆਂਦੇ ਆ ਤੇ ਕਿਸ ਤਰੀਕੇ ਦੇ ਨਾਲ ਇਹਨੂੰ ਪਲਾਂਟੇਸ਼ਨ ਤੁਸੀਂ?
ਪੌਦੇ ਕੁਝ ਆਪ ਵੀ ਤਿਆਰ ਕੀਤੇ ਆ ਅਤੇ ਕੁਝ ਆਪਾਂ ਲਏ ਵੀ ਆ ਜਿਹੜੇ ਸਕਸੈਸਫੁਲ ਫਾਰਮ ਆ, ਕੋਈ ਵਧੀਆ ਫਾਰਮ ਆ, ਉਹਨਾਂ ਰਾਹੀਂ ਵੀ ਲਏ ਆ ਪੌਦੇ ਅਤੇ ਮਤਲਬ ਵਧੀਆ ਵਾ ਰਿਜ਼ਲਟ ਇਹਨਾਂ ਦਾ।
ਜੇ ਆਪਾਂ ਗੱਲ ਕਰੀਏ ਕਿ ਇਹਨੂੰ ਪੌਦਿਆਂ ਨੂੰ ਲਾਉ- ਲਾਉਣ ਦੇ ਉੱਤੇ ਤੇ ਪਲੱਸ ਜਿਹੜੀ ਆ ਵਿੱਚ ਥੰਮੀਆਂ ਬਣਾਈਆਂ ਵਾ, ਪੋਲ ਗੱਡੇ ਆ, ਇਹਦੇ ਤੇ ਕਿੰਨਾ ਖਰਚਾ ਤੁਹਾਡਾ ਆ ਗਿਆ?
ਹਾਂਜੀ ਜੀ, ਇਹਦੇ 'ਤੇ ਖਰਚਾ ਜੀ ਤਕਰੀਬਨ ਮਤਲਬ ਵੀ ਡੇਢ ਏਕੜ ਦੇ ਦਸ ਲੱਖ ਤੋਂ ਪਲੱਸ ਖਰਚਾ ਆਇਆ ਇਹਦਾ।
ਓਕੇ।
ਹਾਂਜੀ, ਦਸ ਲੱਖ ਤੋਂ ਪਲੱਸ ਖਰਚਾ। ਅਤੇ ਆਹ ਜਿਹੜੀ ਡਰਿਪ ਇਰੀਗੇਸ਼ਨ, ਇਹਨੂੰ ਜਿਹੜੀ ਵੀ ਜ਼ਰੂਰਤ ਆ ਪਾਣੀ ਦੇ ਕਰਕੇ, ਕਿਉਂਕਿ ਬਹੁਤ ਇੱਕ ਇਹ ਜੰਗਲੀ ਪਲਾਂਟ ਹੀ ਲਾ ਲਓ ਕਹਿ ਲੈਂਦੇ ਆਪਾਂ, ਅਤੇ ਉਹਦੇ ਆਧਾਰ 'ਤੇ ਫਿਰ ਇਹਨੂੰ ਬਹੁਤ ਥੋੜ੍ਹਾ ਪਾਣੀ ਚਾਹੀਦਾ ਹੁੰਦਾ। ਜਦੋਂ ਦਾ ਜਿਹੜਾ ਸਰਦੀਆਂ ਦਾ ਸੀਜ਼ਨ ਸਟਾਰਟ ਹੋਇਆ ਵਾ, ਇੱਕ ਵੀ ਪਾਣੀ ਨਹੀਂ ਦਿੱਤਾ ਅਜੇ ਤੱਕ ਇਹਨੂੰ। ਹਾਂ, ਪਾਣੀ ਦੀ ਉਦੋਂ ਜ਼ਰੂਰਤ ਪਊਗੀ ਜਦੋਂ ਕੋਰਾ ਪਊਗਾ, ਉਹ ਤੋਂ ਬਾਅਦ ਵਿੱਚ ਫਿਰ ਇਹਨੂੰ ਪਾਣੀ ਦੀ ਜਿਹੜੀ ਜ਼ਰੂਰਤ ਪਊਗੀ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਡ੍ਰਿਪ ਸਿਸਟਮ ਬਾਰੇ ਦਿਖਾਇਆ ਜਾਵੇ। ਤੇ ਇਹ ਜਿਹੜਾ ਡ੍ਰਿਪ ਸਿਸਟਮ ਆ, ਤੁਹਾਡੇ ਮਨ ਦੇ ਵਿੱਚ ਕਿੱਦਾਂ ਖਿਆਲ ਹੈ ਕਿ ਆਪਾਂ ਡ੍ਰਿਪ ਸਿਸਟਮ ਦੇ ਨਾਲ ਇਹਨੂੰ ਕਰੀਏ, ਪਾਣੀ ਨੂੰ ਬਚਾਇਆ ਜਾਵੇ?
ਉਹ ਜੀ ਇਹਦੀ ਲੋੜ ਆ, ਉਹ ਇਹਦੀ ਲੋੜ ਆ। ਡਰਿਪ ਸਿਸਟਮ ਇਹਦੇ ਨਾਲ ਕਰਨਾ ਹੀ ਪੈਣਾ ਜੇ ਆਪਾਂ ਖੁੱਲ੍ਹਾ ਪਾਣੀ ਵੀ ਦਿੰਦੇ ਹਾਂ। ਜਿਸ ਤਰ੍ਹਾਂ ਮੰਨ ਲਓ ਵੀ ਸ ਇੱਕ ਤਾਂ ਪਾਣੀ ਦੀ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਇਹਦੀ ਬਚਤ ਆ। ਅੱਧਾ ਘੰਟਾ ਇਹਨੂੰ ਚਲਾਈਦਾ ਅਤੇ ਪ੍ਰੋਪਰ ਸਾਰੇ ਪਾਸੇ ਸ਼ੁਰੂ ਤੋਂ ਲਾ ਕੇ ਜਿੰਨਾ ਪਹਿਲੇ ਪੋਲ ਨੂੰ ਆ, ਅਖੀਰ ਤੱਕ ਪਾਣੀ ਉਨਾ ਜਾਊਗਾ। ਅਤੇ ਬਾਕੀ ਜਿਹੜਾ ਵਾ ਡਰਿਪ ਸਿਸਟਮ ਦਾ ਇਹਦਾ ਇਹ ਆ ਕਿ ਕੋਈ ਵੀ ਇਹਨੂੰ ਆਪਾਂ ਫਰਟੀਲਾਈਜ਼ਰ ਦਿੰਦੇ ਹਾਂ, ਜਿੱਦਾਂ ਮਤਲਬ ਵੀ ਆਪਾਂ ਗੋਬਰ ਤੋਂ ਹੀ ਤਿਆਰ ਕਰਦੇ ਹਾਂ, ਪਾਥੀਆਂ ਤੋਂ ਤਿਆਰ ਕਰਦੇ ਹਾਂ, ਉਹ ਇਹਦੇ ਨਾਲ ਹੀ ਜਾਣੀ ਸਾਰੀ।
ਹੁਣ ਜੇ ਆਪਾਂ ਇਹਦੀ ਖੁਰਾਕ ਦੀ ਗੱਲ ਕੀਤੀ ਜਾਵੇ, ਜਿਹੜੀ ਫਰਟੀਲਾਈਜ਼ਰ ਦੀ ਗੱਲ ਤੁਸੀਂ ਕੀਤੀ ਆ, ਤੇ ਇਹ ਸਿਰਫ ਆਰਗੈਨਿਕ ਤਰੀਕੇ ਦੇ ਨਾਲ ਇਹਨੂੰ ਕੀਤਾ ਜਾਂਦਾ ਜਾਂ ਇਹਦੇ ਵਿੱਚ ਕੋਈ ਖਾਦਾਂ ਪਾਉਣ ਦੀ ਜ਼ਰੂਰਤ ਪੈਂਦੀ ਹੈ?
ਖੁਰਾਕ ਨਹੀਂ, ਖਾਦਾਂ ਪਾਉਣ ਵਾਲੇ ਤਾਂ ਕਈ ਕੁਝ ਕਰੀ ਜਾਂਦੇ ਇਹਨਾਂ ਨੂੰ, ਪਰ ਇਹ ਸਾਨੂੰ ਜਿਹੜੀ ਲਾਹੇਵੰਦ ਆ, ਜਿਹੜਾ ਮਤਲਬ ਵੀ ਤਿੰਨ ਸਾਲ ਦੀ ਗਲੀ ਸੜੀ ਰੂੜੀ ਜਿਹੜੀ ਹੁੰਦੀ ਆ, ਉਹ ਉਹ ਹੀ ਇਹਨੂੰ ਜਿਹੜਾ ਜ਼ਿਆਦਾ ਮੰਨਦੀ ਹੈ, ਕਿਉਂਕਿ ਜੇ ਆਪਾਂ ਇਹ 'ਤੇ ਜ਼ਿਆਦਾ ਐਕਸਪੈਰੀਮੈਂਟ ਕਰਦੇ ਹਾਂ ਤਾਂ ਵੀ ਕਾਮਯਾਬ ਨਹੀਂ। ਇੱਕ ਇੱਕ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੰਗਲੀ ਬੂਟਾ ਵਾ, ਜੰਗਲੀ ਤਰੀਕੇ ਨਾਲ ਹੀ ਇਹਨੂੰ ਪਾਲਿਆ ਜਾਵੇ ਤਾਂ ਵਧੀਆ ਵਾ।
ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਤੁਸੀਂ ਦੋ ਦੋ ਫਸਲਾਂ ਲਾ- ਲਗਾਈਆਂ ਹੋਈਆਂ ਵਾ, ਪਹਿਲਾਂ ਦੱਸਿਆ ਮੱਕੀ ਲਗਾਈ ਸੀ, ਹੁਣ ਤੁਸੀਂ ਇਹਦੇ ਵਿੱਚ ਸਰ੍ਹੋਂ ਲਗਾਈ ਆ।
ਜੀ ਹਾਂਜੀ,
ਇਹ ਫਸਲ ਜਿਹੜੀ ਸਰ੍ਹੋਂ ਆ, ਇਹ ਕਿੰਨੀ ਕੁ ਲਗਭਗ ਨਿਕਲ ਜਾਂਦੀ ਆ?
ਸਰ੍ਹੋਂ ਦਾ ਤਾਂ ਜੀ ਠੀਕ ਠਾਕ ਜਿਹਾ ਹੀ ਆ ਕਿ ਇਹਨੂੰ ਵੀ ਇਹਦੀ ਪ੍ਰੋਟੈਕਸ਼ਨ ਵਾਸਤੇ ਜਿੱਦਾਂ ਠੰਡੀਆਂ ਹਵਾਵਾਂ ਵੱਜਦੀਆਂ, ਉਹਦੇ ਕਰਕੇ ਇਹਨੂੰ ਮਤਲਬ ਅਸੀਂ ਜਿਹੜੀ ਆ ਸਰ੍ਹੋਂ ਵਿੱਚ ਲਾਉਂਦੇ ਹਾਂ। ਅਤੇ ਜਿੱਦਾਂ ਗਰਮੀਆਂ 'ਚ ਕਹਿ ਲਓ ਮੱਕੀ ਆ, ਮੱਕੀ ਵੀ ਤਾਂ ਲਾਈ ਸੀ ਵੀ ਜ਼ਿਆਦਾ ਗਰਮੀ ਵੀ ਨਹੀਂ ਝੱਲਦਾ ਅਤੇ ਜ਼ਿਆਦਾ ਠੰਡ ਵੀ ਨਹੀਂ ਝੱਲਦਾ। ਆਖੋ ਹੁਣ ਜਿੱਦਾਂ ਥੋੜ੍ਹੀ ਥੋੜ੍ਹੀ ਰਸਟ ਆ, ਇਹ ਸਿਆਲ ਕਰਕੇ ਹੀ ਆ, ਮਤਲਬ ਵੀ ਜ਼ਿਆਦਾ ਸਰਦੀ ਕਰਕੇ ਹੀ ਆ। ਹੁਣ ਜਿਹੜੀ ਕਵਰਿੰਗ ਕੀਤੀ ਹੈ ਸਰਦੀ ਤੋਂ ਬਚਾਉਣ ਵਾਸਤੇ ਹੀ ਆ। ਜਿਹੜੀ ਆ ਵੀ ਚੀਜ਼ ਆ ਇੱਕ ਆਪਾਂ ਇਹਨਾਂ ਨੂੰ ਮਤਲਬ ਵੀ ਕੰਧ ਦੇ ਰੂਪ ਦੇ ਵਿੱਚ ਲੈਂਦੇ ਹਾਂ, ਅਤੇ ਚਲੋ ਵਿੱਚ ਜਿਹੜੀ ਫਸਲ ਆ ਜਿਹੜੀ ਇਸ ਤੋਂ ਉੱਪਰ ਨਾ ਜਾਵੇ, ਉਹ ਆਪਾਂ ਇਹਦੀ ਮਤਲਬ ਵੀ ਕਰੋਪ ਲੈ ਸਕਦੇ ਇਹਦੇ ਵਿੱਚ।
ਜਿੱਦਾਂ ਹੁਣ ਆਪਾਂ ਦੇਖ ਰਹੇ ਹਾਂ ਕਿ ਸਾਰੇ ਬੂਟੇ ਜਿਹੜੇ ਆ ਕਵਰ ਕੀਤੇ ਹੋਏ ਆ, ਲਿਫਾਫੇ ਨਾਲ ਢੱਕੇ ਹੋਏ ਆ, ਤੇ ਇਹਦਾ ਕੀ ਕਾਰਨ?
ਜੀ ਜੀ, ਇਹਦਾ ਕਾਰਨ ਆਹ ਵੇਖ ਲਓ ਵੀ ਜਿਨ੍ਹਾਂ 'ਤੇ ਨਹੀਂ ਪਾਇਆ ਹੋਇਆ, ਇਹਨਾਂ ਦੇ ਉੱਪਰ ਰਸਟ ਆਈ ਹੋਈ ਹੈ, ਵੀ ਜਿੱਦਾਂ ਮਤਲਬ ਫੰਗਸ ਜਿਹਨੂੰ ਕਹਿ ਲੈਂਦੇ ਆਪਾਂ, ਜਿਹੜਾ ਇਹਨੂੰ ਗਾਲਾ ਪੈਂਦਾ ਉਹ ਜ਼ਿਆਦਾ ਠੰਡ ਨਾਲ ਵੀ ਅਤੇ ਜ਼ਿਆਦਾ ਗਰਮੀ ਨਾਲ ਵੀ। ਅਤੇ ਹੁਣ ਆਹ ਵੇਖੋ, ਇਹਦਾ ਉੱਪਰਲੀਆਂ ਲੀਵਾਂ ਗਲ ਚੁੱਕੀਆਂ ਨੇ ਇਹਦੀਆਂ, ਇਹਦੇ ਵਿੱਚੋਂ ਆਪਾਂ ਦੇਖ ਲੈਂਦੇ ਹਾਂ। ਹੁਣ ਆਹ ਇੱਦਾਂ ਪੂਰਾ ਪੌਦਾ ਹਰਿਆ ਵਾ, ਇਹਦੇ ਵਿੱਚ ਤੁਸੀਂ ਨਜ਼ਰ ਮਾਰ ਸਕਦੇ ਜੇ ਜਿਹੜਾ ਕਵਰ ਕੀਤਾ ਵਾ। ਪਲੱਸ ਇਹਦੇ ਵਿੱਚ ਗਰੋਥ ਵੀ ਚਾਲੂ ਆ, ਆਹ ਚੀਜ਼ ਤੁਸੀਂ ਵੇਖ ਸਕਦੇ ਜੇ, ਸਾਡੀ ਨਵੀਂ ਗਰੋਥ ਆ, ਸਿਆਲ ਦੇ ਵਿੱਚ ਹੀ ਗਰੋਥ ਇਹਦੀ ਚੱਲ ਰਹੀ ਹੈ।
ਇੱਧਰ ਨੂੰ ਘੁੰਮ।
ਇਹਦੋਂ ਮੜੀ ਫੜੋ।
ਹਾਂਜੀ,
ਇਹ ਕਾਰਨ ਬਸ ਇਹਦਾ ਇਹੀ ਆ ਕਿ ਇਹਨੂੰ ਕਵਰਿੰਗ ਕਵਰ ਕੀਤਾ ਹੈ।
ਜੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਪੌਦਾ ਵਾ ਲਗਭਗ ਪੂਰਾ ਫਲ ਜਿਹੜਾ ਕਿੰਨੇ ਸਾਲਾਂ ਬਾਅਦ ਦੇਣਾ ਸ਼ੁਰੂ ਕਰਦਾ?
ਤਿੰਨ ਸਾਲ ਜਿਹੜਾ ਜੀ ਸਹੀ ਆ। ਬਾਕੀ ਕਹਿਣ ਨੂੰ ਤਾਂ ਕਹੀ ਵੀ ਜਾਂਦੇ ਆ ਵੀ ਅੱਠ ਮਹੀਨੇ ਬਾਅਦ ਫਲ ਚੁੱਕ ਲੈਂਦਾ, ਨੌ ਮਹੀਨੇ ਬਾਅਦ, ਬਾਕੀ ਉਹ ਫਿਰ ਜ਼ਿਆਦਾ ਝੂਠ ਜਿੰਨਾ ਮਰਜ਼ੀ ਬੋਲੋ ਇਹਦੇ ਵਿੱਚ, ਕੋਈ ਕਹਿ ਨਹੀਂ ਕਿ ਕਿ ਕਿਸੇ ਨੂੰ ਇਹ ਚੀਜ਼ ਬਾਰੇ ਨੌਲੇਜ ਨਹੀਂ, ਪਰ ਜਿਹੜੀ ਪ੍ਰੋਪਰ ਤੌਰ 'ਤੇ ਆਪਾਂ ਲੈਂਦੇ ਇਹਦੀ ਲਗਭਗ ਤਿੰਨ ਸਾਲ ਦੇ ਜਿਹੜੀ ਸਮਾਂ ਵਾ ਜਿਹੜਾ ਵਧੀਆ ਤਰੀਕੇ ਨਾਲ ਮੈਚਿਓਰ ਹੋ ਜਾਂਦਾ ਤਿੰਨ ਸਾਲ 'ਚ, ਫਿਰ ਇਹਨਾਂ ਨੇ ਵਧੀਆ ਫਲ ਦੇਣਾ ਚਾਲੂ ਕਰ ਦੇਣਾ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਬਟਾਲਾ।